ਸਰਪੰਚ ਸਾਹਿਬ, ਗੁਰਦੁਆਰਾ ਸਿੰਘ ਸਭਾ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਕਿਸ ਤਰ੍ਹਾਂ ਦਾ ਕੈਂਪ ਹੈਗਾ?
ਇਹ free medical camp, eyes camp ਆ। ਇਹਦੇ ਵਿੱਚ ਸਾਰਾ ਕੁਝ ਮੁਫਤ ਆ ਔਰ ਜਿਨ੍ਹਾਂ ਦੇ ਪੇਸ਼ੈਂਟਸ ਨੂੰ ਦਵਾਈ ਇੱਥੇ ਦਿੱਤੀ ਜਾਏਗੀ, ਇੱਕ ਹਫ਼ਤੇ ਬਾਅਦ ਇਹਨਾਂ ਨੂੰ ਆਦਮਪੁਰ ਆਈ ਹਸਪੀਟਲ ਆ, ਉੱਥੇ ਇਹਨਾਂ ਨੂੰ ਆਪਰੇਟ ਵਗੈਰਾ ਦਿੱਤਾ ਜਾਊਗਾ।
ਜੀ।
ਈਵਨ ਇਹ ਬਹੁਤ ਵੱਡਾ ਉਪਰਾਲਾ ਸਾਡੇ ਪਿੰਡ ਤੋਂ ਸਾਡੇ ਵੱਡੇ ਵੀਰ ਤਾਰੀ ਔਲਖ ਤੇ ਉਹਨਾਂ ਦਾ ਦੋਸਤ ਆਦਮਪੁਰ ਤੋਂ ਮਨਿਆਸ ਸਾਹਿਬ, ਜਤਿੰਦਰ ਮਨਿਆਸ, ਉਹਨੇ ਕੀਤਾ। ਉਹਨੇ ਮੈਨੂੰ ਕੰਟੈਕਟ ਕੀਤਾ ਸੀ ਤੇ ਅਸੀਂ ਇਹ ਸਾਰਾ ਅਰੇਂਜਮੈਂਟ ਕੀਤਾ ਤੇ ਤੁਹਾਡੇ ਸਾਹਮਣੇ ਛੇ ਸੱਤ ਡਾਕਟਰ ਟੀਮ ਆਈ ਆ, ਉਹ ਆਪਣਾ ਕੰਮ ਅੰਦਰ ਕਰ ਰਹੇ ਆ।
ਸਰ
ਇਹਦੇ ਵਿੱਚ ਆਲੇ ਦੁਆਲੇ ਦੇ ਕੋਈ ਪਿੰਡਾਂ ਚੋਂ ਵੀ ਲੋਕ ਬੱਚੇ ਆਉਣ, ਬੰਦੇ ਆਉਣਗੇ, ਲੇਡੀਜ਼ ਵਗੈਰਾ ਸਾਰੇ ਆ ਰਹੇ ਆ ਤੇ ਇਹ ਦੋ ਕੁ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਆਦਮਪੁਰ ਆਈ ਹਸਪੀਟਲ ਆ, ਉੱਥੇ ਫ੍ਰੀ ਆਪਰੇਟ, ਸਾਰਾ ਕੁਝ ਫ੍ਰੀ ਹੋਵੇਗਾ।
ਸਰਪੰਚ ਸਾਹਿਬ, ਜਿਵੇਂ ਚੈੱਕਅਪ ਤੋਂ ਬਾਅਦ ਆਪਰੇਸ਼ਨ ਇੱਕ ਵੱਡਾ ਉਪਰਾਲਾ ਹੈਗਾ ਵਾ, ਆਪਰੇਸ਼ਨ ਕਰਵਾਏ ਜਾ ਰਹੇ ਹੈਗੇ, ਸਪਾਂਸਰ ਹੈਗੇ ਮੁਖਤਿਆਰ ਸਿੰਘ ਔਲਖ ਜੀ, ਜਿਵੇਂ ਤੁਸੀਂ ਦੱਸਿਆ ਹੀ ਹੈਗਾ ਵਾ।
ਹਾਂਜੀ।
ਲੇਕਿਨ ਕੁਝ ਮਰੀਜ਼ਾਂ ਦਾ ਕਹਿਣਾ ਸੀ ਕਿ ਜੀ, ਜਿਵੇਂ ਚੈੱਕਅਪ ਚੈੱਕਅਪ ਫ੍ਰੀ ਕੀਤਾ ਗਿਆ, ਸਾਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ, ਲੇਕਿਨ ਕਈ ਲੋਕ ਜਿਹੜੇ ਮਰੀਜ਼ ਉਹਨਾਂ ਨੂੰ ਐਨਕਾਂ ਦੀ ਜ਼ਰੂਰਤ ਵੀ ਸੀ, ਉਹ ਨਿਰਾਸ਼।
ਨਹੀਂ, ਇਹ ਗੱਲ ਅਸੀਂ ਪਹਿਲਾਂ ਕਲੀਅਰ ਕਰਤੀ ਸੀ, ਐਨਕਾਂ ਨਹੀਂ ਮਿਲਣੀਆਂ, ਬਾਕੀ ਸਾਰਾ ਕੁਝ ਹੋਊਗਾ।
ਜੀ।
ਐਨਕਾਂ ਨੂੰ ਆਪਣੇ ਲੈਣੀ ਪੈਣਗੀਆਂ, ਬਾਕੀ ਜੋ ਮੈਡੀਸਨ ਉਹ ਵੀ ਫ੍ਰੀ ਹੋਊਗੀ, ਆਪਰੇਟ ਹਸਪੀਟਲ 'ਚ, ਈਵਨ ਲੈਂਸ ਵੀ ਪਾਉਣਗੇ, ਲੈਂਸ ਦੀ ਜ਼ਰੂਰਤ ਹੋਈ ਉਹ ਵੀ ਫ੍ਰੀ ਹੋਣਗੇ।
ਜਿਹੜੇ ਮਰੀਜ਼ਾਂ ਦਾ ਆਪਰੇਟ ਹੋਣਾ ਉਹ ਇੱਥੋਂ ਲਿਆਇਆ ਜਾਊ ਜਾਂ ਖੁਦ ਹਸਪੀਟਲ ਪਹੁੰਚਣਗੇ? ਕੋਈ ਜਾਣਕਾਰੀ?
ਲਓ, ਇੱਥੋਂ ਲੈ ਕੇ ਜਾਣਗੇ ਜੀ, ਇੱਥੋਂ ਲਿਜਾਇਆ ਜਾਊ।
ਜੀ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਹੈ?
ਸਵੇਰ ਨੂੰ ਅੱਠ ਵਜੇ ਇੱਥੋਂ ਲੈ ਕੇ ਜਾਣੇ ਆ, ਫਿਰ ਉੱਥੇ ਉਹ ਡਿਪੈਂਡ ਕਰਦਾ ਆਪਰੇਸ਼ਨ ਕਿੱਦਾਂ ਦਾ, ਉੱਥੇ ਇੱਕ ਦੋ ਦਿਨ ਲੱਗ ਵੀ ਸਕਦੇ ਆ, ਸ਼ਾਮ ਨੂੰ ਵੀ ਆ ਸਕਦੇ ਆ।
ਸੋ ਕੀ ਅਪੀਲ ਹੈ ਕਿ ਕਿਸ ਤਰ੍ਹਾਂ ਲਾਭ ਲੈ ਸਕਦੇ ਹੈਗੇ ਇਲਾਕੇ ਦੇ ਲੋਕ ਇਸ ਕੈਂਪ ਦਾ?
ਅੱਜ ਜਿੰਨੇ ਵੀ ਆ ਰਹੇ, ਉਸ ਤੋਂ ਬਾਅਦ ਜਿਨ੍ਹਾਂ ਨੂੰ ਅਹ, ਇੱਕ ਗਾਈਡ ਕਰ ਦੇਣਾ ਕਿ ਤੁਸੀਂ ਆਪਰੇਟ ਲਈ ਜਾਂ ਜੋ ਵੀ ਉਹ ਅੱਗੇ ਉਹਨਾਂ ਦਾ ਹੋਊਗਾ ਡਾਕਟਰ ਸਾਹਿਬ ਨੇ ਕਿ ਤੁਸੀਂ ਆ ਅੱਠ ਵਜੇ ਅਗਲੇ ਹਫ਼ਤੇ ਤੇ ਆ ਜਾਓ, ਇੱਥੋਂ ਲਿਜਾ ਕੇ ਉਹਨਾਂ ਦਾ ਕੀਤਾ ਜਾਊਗਾ।
ਸਰਪੰਚ ਸਾਹਿਬ, ਕੈਂਪ ਅੱਜ ਦਾ ਦਿਨ ਜਾਂ ਦੁਬਾਰਾ ਵੀ ਲੱਗਣਾ ਹੈ ਜਾਂ ਅੱਗੇ ਲੱਗਦੇ ਰਹਿਣਗੇ?
ਹੁਣ ਗਾਂਹ ਰੈਗੂਲਰ ਲਾਇਆ ਕਰਾਂਗੇ ਜੀ।
ਮਤਲਬ ਇਸ ਤੋਂ ਬਾਅਦ ਸਿੱਧੇ ਆਪਰੇਸ਼ਨ ਹੀ ਹੋਣਗੇ?
ਇਹ ਇਸ ਕੈਂਪ ਤੋਂ ਬਾਅਦ ਆਪਰੇਸ਼ਨ ਹੋਣਗੇ, ਫਿਰ ਦੋ ਤਿੰਨ ਮਹੀਨੇ ਬਾਅਦ ਫੇਰ ਆਵਾਂਗੇ।
ਅਗਰ ਤੁਹਾਨੂੰ ਕਿਸੇ ਨੇ ਇਸ ਕੈਂਪ ਸੰਬੰਧੀ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿਸ ਨੰਬਰ 'ਤੇ ਸੰਪਰਕ ਕਰ ਸਕਦਾ?
ਮੇਰੇ ਆਪਣੇ ਨੰਬਰ ਤੇ ਜੀ, ਇਕਿਆਸੀ ਛਿਆਲੀ ਦਸ ਉੱਨੀ ਬੱਤੀ।
ਧੰਨ
ਜਿਸ ਨੇ ਵੀ ਕੋਈ ਵੀ ਇਨਕੁਆਰੀ ਕਰਨੀ, ਕੋਈ ਵੀ ਗੱਲਬਾਤ ਕਰਨੀ ਹੈ, ਮੇਰੇ ਨਾਲ ਕਰੋ ਜਦੋਂ ਮਰਜ਼ੀ।
ਧੰਨਵਾਦ।